ਹੈਲੋ, Sat shree aakal ji। ਹੋਰ ਕੀ ਹਾਲ ਚਾਲ ਹੈ ਭੈਣਾਂ ਦਾ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਜੀ ਆਪਣੇ Sifat boutique ਤੇ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ। ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਰਹੂਗੀ ਭੈਣਾਂ ਲਈ, ਤੇ ਕਿਸੇ ਵੀ ਭੈਣ ਨੇ ਜਾਂ ਵੀਰ ਨੇ ਵੀ ਆਪਦੀਆਂ ਭੈਣਾਂ ਲਈ ਸੂਟ ਬੁੱਕ ਕਰਨੇ ਹੁੰਦੇ ਆ, ਹਨਾ, ਤੇ ਆਪਾਂ ਇਹ ਜਿਹੜੇ ਸੂਟ ਹੈ ਜੀ ਅੱਜ ਆਫਰ ਦੇ ਵਿੱਚ ਲੈ ਕੇ ਆਏ ਆ। ਮੇਰੇ ਬੇਟੇ ਦਾ ਜਨਮ ਦਿਨ ਹੈ, ਇਸ ਖੁਸ਼ੀ ਦੇ ਵਿੱਚ ਮੈਂ ਤੁਹਾਨੂੰ ਜੋ ਵੀ ਪ੍ਰਾਈਜ਼ ਦੇ ਵਿੱਚ ਸੂਟ ਆਏ ਹੈ, ਬਿਲਕੁਲ ਵੀ ਇਹਨਾਂ ਦੇ ਵਿੱਚੋਂ ਮੈਂ ਮਾਰਜਨ ਨਹੀਂ ਰੱਖੂੰਗੀ, ਪੂਰੇ ਡਿਸਕਾਊਂਟ ਤੇ ਮੈਂ ਤੁਹਾਨੂੰ ਸੂਟ ਦੇਵਾਂਗੀ ਤੇ ਤੁਸੀਂ ਜਲਦੀ ਜਲਦੀ ਭੈਣਾਂ ਨੇ ਬੁੱਕ ਕਰ ਲੈਣੇ ਆ ਵਾਲੇ ਸੂਟ। ਤੇ ਪਿਓਰ ਕਾਟਨ ਦੇ ਸਟੱਫ ਹੈਗਾ ਜੀ, ਆਪਾਂ ਤੁਹਾਨੂੰ ਉਵੇਂ ਮੈਂ ਦੱਸਾਂਗੀ। ਦੇਖੋ ਜੀ, ਇਹ ਫਲਾਵਰ ਹੋ ਗਿਆ ਕਿੰਨਾ ਸੋਹਣਾ, ਠੀਕ ਹੈ। ਇਹ ਹੋ ਗਈ ਵੇਲ ਜਾਂਦੀ ਹੈ ਜੀ ਇਸ ਤਰ੍ਹਾਂ। ਤੁਸੀਂ WhatsApp ਕਰ ਲੈਣਾ ਕਾਲ, ਮਤਲਬ ਉਹਦੇ 'ਚ ਨੰਬਰ ਆਪਣਾ ਵੀਡੀਓ ਦੇ ਵਿੱਚ ਦਿੱਤਾ ਹੋਇਆ ਜੀ, ਸਕਰੀਨ ਤੇ ਚੱਲ ਰਿਹਾ, ਤੇ ਉਹਦੇ ਤੁਸੀਂ ਸਕਰੀਨ ਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਭੇਜ ਦਿਓ ਤੇ ਆਪਦੇ ਲਈ ਜਲਦੀ ਜਲਦੀ ਸੂਟ ਤੁਸੀਂ ਬੁੱਕ ਕਰ ਲਿਓ। ਕਿੰਨਾ ਸੋਹਣਾ ਕਲਰ ਹੈ, ਮਸ਼ੀਨ ਵਰਕ ਹੈ, ਬਹੁਤ ਸੋਹਣੇ ਕਲਰ ਕੰਟਰਾਸਟ ਲੱਗੇ ਹੋਏ ਆ। ਤੇ ਇਹ ਹੋ ਗਿਆ ਜੀ ਫਰੰਟ ਦਾ ਕੰਮ ਇਸ ਤਰ੍ਹਾਂ। ਤੇ ਜਿਹੜਾ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੇ ਬਾਜੂ ਦਾ ਕੰਮ, ਇਹ ਬਾਜੂ ਦਾ ਕੰਮ ਹੈ ਜੀ ਇਸ ਤਰ੍ਹਾਂ। ਪਿਓਰ ਕਾਟਨ ਹੈ ਜੀ, ਰੂਬੀ ਕਾਟਨ ਹੈ, ਬਹੁਤ ਸੋਹਣਾ ਬ੍ਰਾਂਡ ਹੈਗਾ ਰੂਬੀ ਕਾਟਨ, ਤੇ ਬੜਾ ਹੀ ਸੋਹਣਾ ਉਹਨਾਂ ਦਾ ਰੂਬੀ ਦਾ ਕੱਪੜਾ ਹੁੰਦਾ। ਤੇ ਇਹਦੇ ਵਿੱਚ ਹੈਗਾ ਜੀ ਇਹ ਹੋ ਗਿਆ ਤੇ ਇਹ ਹੋ ਗਿਆ। ਤੁਸੀਂ ਚੈੱਕ ਕਰੋ ਦੂਜਾ ਕਲਰ, ਇਹ ਆਰੀ ਵਰਕ ਦਾ ਸੂਟ ਹੈ ਜੀ, ਇਹ ਆਰੀ ਦਾ ਕੰਮ ਕੀਤਾ ਹੋਇਆ। ਇਹ ਵੀ ਬਹੁਤ ਸੋਹਣਾ, ਦੇਖੋ ਇਹ ਸਾਰਾ ਆਰੀ ਦਾ ਕੰਮ ਹੈ। ਤੁਸੀਂ ਇਹਦੀ ਸਫਾਈ ਚੈੱਕ ਕਰ ਸਕਦੇ ਹੋ, ਕਿੰਨਾ ਬਰੀਕੀ ਨਾਲ ਆਰੀ ਦਾ ਕੰਮ ਹੋਇਆ ਹੈਗਾ। ਤੇ ਇਹ ਹੋ ਗਿਆ ਜੀ ਇਹਦਾ ਘੇਰਾ, ਤੇ ਸਾਰਾ ਫਰੰਟ ਦੇ ਵਿੱਚ ਬਣਿਆ ਹੋਇਆ ਸੂਟ। ਲਓ ਜੀ, ਜੇ ਭੈਣੋ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਪਾਂ ਸੋਹਣੇ ਸੋਹਣੇ ਸੂਟ ਹੈ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹੈਗੇ। ਤੇ ਲਓ ਜੀ, ਇਹਦੇ ਵਿੱਚ ਇਹ ਹੋ ਗਿਆ ਜੀ ਬਾਜੂ ਦਾ ਕੰਮ, ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਸਲੀਵਸ ਬਣਨੀ ਹੈ ਇਹਨਾਂ ਦੀ। ਤੇ ਇਹ ਹੋ ਗਿਆ ਜੀ, ਆਪਾਂ ਤੁਹਾਨੂੰ ਹੁਣ ਦੂਜਾ ਕਲਰ ਚੈੱਕ ਕਰਵਾਉਣੇ ਆ। ਲਓ ਜੀ, ਹਾਂਜੀ, ਇਹ ਤਾਂ ਹੋ ਗਏ ਜੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ, ਠੀਕ ਹੈ ਜੀ। ਆ ਦੋਨੇ ਸੂਟ ਜਿਹੜੇ ਮੈਂ ਤੁਹਾਨੂੰ ਚੈੱਕ ਕਰਵਾਏ ਹੈ, ਤੇ ਇਹਦੇ ਉੱਪਰ ਆਪਾਂ ਲਾਈਨਿੰਗ ਲਾ ਵੀ ਸਕਦੇ ਆ, ਬਿਨਾਂ ਲਾਈਨਿੰਗ ਤੋਂ ਵੀ ਸੂਟ ਰੈਡੀ ਹੋ ਜਾਊਗਾ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਇਹ ਹੋ ਗਿਆ ਜੀ ਘੇਰੇ ਦਾ ਕੰਮ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਘੇਰੇ ਦਾ ਕੰਮ ਹੈ। ਲਓ ਜੀ, ਇਹ ਜਾਂਦੀਆਂ ਇਸ ਤਰ੍ਹਾਂ ਫਲਾਵਰ ਕਲੀਆਂ ਉੱਪਰ ਤਾਂ।
ਤੇ ਬਹੁਤ ਸੋਹਣੇ ਸੋਹਣੇ ਫਲਾਵਰ ਬਣੇ ਹੋਏ ਆ, ਇੱਕ ਇਸ ਤੇ ਤੇ ਇੱਕ ਇੱਧਰ ਬਣਿਆ ਹੋਇਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਇਸ ਸੂਟ ਦਾ। ਤੇ ਇਹਦੇ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ ਬਾਜੂ ਦਾ ਕੰਮ। ਤੁਸੀਂ ਜਿਹੜਾ ਭੈਣੇ ਰੇਟ ਪੁੱਛਣਾ, ਤੁਸੀਂ WhatsApp ਕਾਲ ਕਰਕੇ ਵੀ ਪੁੱਛ ਸਕਦੇ ਹੋ, WhatsApp ਤੇ ਮੈਸੇਜ ਕਰਕੇ ਵੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ ਜਿਹੜੇ ਤੁਹਾਨੂੰ ਸੂਟ ਮਿਲਣਗੇ। ਬਹੁਤ ਸੋਹਣਾ ਕੱਪੜਾ ਹੈਗਾ। ਦੇਖੋ ਇਹ ਤੁਸੀਂ ਵੈਸੇ ਆ ਦੇਖੋ, ਚੈੱਕ ਕਰੋ। ਜੇ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ ਤੇ ਲਾਈਨਿੰਗ ਲਾ ਕੇ ਵੀ ਸੂਟ ਰੈਡੀ ਹੋਊਗਾ। ਬੜਾ ਹੀ ਸੋਹਣਾ ਸੂਟ ਹੈਗਾ। ਤੇ ਇਹਦੇ 'ਚ ਆਪਾਂ ਤੁਹਾਨੂੰ ਇੱਕ ਕਲਰ ਹੋਰ ਦਿਖਾਉਣੇ ਆ। ਬਹੁਤ ਸੋਹਣਾ ਸੂਟ ਹੈ ਇਹ ਵੀ। ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ ਸਿਫਤ ਬਾਈ ਸੁਮਨ, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਫੋਲੋ ਕਰੋ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਣੇ ਹੈਂਡ ਵਰਕ, ਮਸ਼ੀਨ ਵਰਕ, ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ ਆਪਣੇ ਕੋਲੇ। ਤੁਸੀਂ ਆਪਣੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਸਕਰੀਨਸ਼ਾਟ ਭੇਜ ਕੇ ਆਪਦੇ ਲਈ ਸੂਟ ਹੈ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ। ਦੇ ਫਰੰਟ ਇਸ ਤਰ੍ਹਾਂ ਘੇਰਾ ਬਣਿਆ ਹੋਇਆ। ਘੇਰੇ ਦਾ ਵੈਸੇ ਇਸ਼ੂ ਕੋਈ ਨਹੀਂ ਹੈਗਾ, ਕਿੰਨਾ ਮਰਜ਼ੀ ਆਪਾਂ ਰੱਖ ਸਕਦੇ ਹਾਂ। ਫਲਾਵਰ ਆ ਜਾਣਗੇ ਇਸ ਤਰ੍ਹਾਂ, ਠੀਕ ਹੈ ਜੀ, ਕਿੰਨਾ ਵੀ ਘੇਰਾ ਹੋਵੇ ਭੈਣਾਂ ਦਾ। ਤੇ ਇਹ ਜਾਂਦਾ ਜੀ ਫਰੰਟ ਤਾਈਂ, ਨੈਕ ਤਾਈਂ। ਇਹ ਵੀ ਸੂਟ ਬਹੁਤ ਸੋਹਣਾ ਰੈਡੀ ਹੋਊਗਾ। ਨਾਲ ਇਹ ਤੇ ਜਦੋਂ ਆਪਾਂ ਲੈਸ ਲਾਈ ਹੈ ਨਾ ਔਰੇਂਜ ਕਲਰ ਦੀ, ਨਾਲ ਦੁਪੱਟਾ ਐਡ ਕੀਤਾ, ਦੁਪੱਟੇ ਤੇ ਲੈਸ ਲਾਈ, ਬਹੁਤ ਸੋਹਣਾ ਸੂਟ ਰੈਡੀ ਹੋਊ। ਇਹ ਜਿਹੜੇ ਸੂਟ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਬਿਨਾਂ ਦੁਪੱਟੇ ਤੋਂ, ਬਿਨਾਂ ਦੁਪੱਟੇ ਵਾਲੇ ਸੂਟ ਦਿਖਾ ਰਹੇ ਹੈਗੇ। ਤੇ ਇਹਦੇ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਬਾਜੂ ਦਾ ਕੰਮ। ਤਕਰੀਬਨ ਸਾਰੇ ਸੂਟਾਂ ਦੇ ਬਾਜੂਆਂ ਦਾ ਕੰਮ ਕੀਤਾ ਹੁੰਦਾ ਜੀ। ਆ ਵੇਖੋ ਜੀ, ਇਹ ਬਾਜੂ ਦਾ ਕੰਮ ਹੈ। ਲਓ ਜੀ, ਇਹ ਆ ਗਿਆ ਜੀ ਕਾਟਨ ਦਾ ਸੂਟ। ਇਹ ਵੀ ਇੰਸਟਾਗ੍ਰਾਮ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇੰਸਟਾਗ੍ਰਾਮ ਦਾ ਭੁੱਲ ਗਈ। ਹਾਂਜੀ, ਚੈੱਕ ਕਰੋ ਭੈਣੋ, ਇਹ ਕਾਟਨ ਦਾ ਸੂਟ ਹੈ। ਇੰਸਟਾਗ੍ਰਾਮ ਤੇ ਬਹੁਤ ਫੇਮਸ ਡਿਜ਼ਾਈਨ ਹੈ ਇਹ ਵਾਲਾ। ਬਹੁਤ ਸੋਹਣਾ ਨੈਕ ਬਣਿਆ ਹੋਇਆ ਫਰੰਟ ਤੇ, ਸਿੰਗਲ ਟਾਂਕੇ ਦਾ ਕੰਮ ਹੈ ਜੀ ਇਹਦੇ ਵਿੱਚ। ਇਹ ਹੋ ਗਿਆ ਜੀ ਬਾਜੂ ਦਾ ਕੰਮ, ਬਹੁਤ ਸੋਹਣਾ। ਦੇਖੋ ਐਸਕੇ ਬ੍ਰਾਂਡ ਵਾਲੀ ਕਾਟਨ ਹੈ, ਬਹੁਤ ਸੋਹਣਾ ਸੂਟ ਹੈਗਾ। ਦੇਖੋ ਆਹ ਫਲਾਵਰ ਹੋ ਗਏ, ਬਾਜੂ ਦਾ ਕੰਮ ਹੋ ਗਿਆ। ਤੇ ਇਹਦੇ ਨਾਲ ਇਹ ਪੌਂਚਿਆਂ ਦਾ ਕੰਮ ਹੋ ਗਿਆ। ਦੇਖੋ ਜੀ, ਇਹ ਸਲਵਾਰ ਦੇ ਪੌਂਚੇ ਹੋ ਗਏ।
ਇਹ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ। ਇਹ ਆ ਗਿਆ ਜੀ ਕੋਟਾ ਡੋਰੀ ਇਹਦੇ ਵਿੱਚ, ਤੁਸੀਂ ਬਹੁਤ ਸੋਹਣਾ ਦੇਖੋ ਸੂਟ, ਲਵੈਂਡਰ ਕਲਰ ਹੈ ਜੀ, ਬਹੁਤ ਸੋਹਣਾ ਕੋਟਾ ਡੋਰੀਆ ਵਧੀਆ ਵਾਲਾ। ਤੇ ਇਹਦੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਦੇਖੋ, ਜਿਹੜੀਆਂ ਭੈਣਾਂ ਜਲਦੀ ਜਲਦੀ ਬੁੱਕ ਕਰਨਗੀਆਂ ਆਪਣੇ ਕੋਲੇ ਪਹਿਲਾਂ ਸਾਰਿਆਂ ਨਾਲੋਂ ਹਨਾ, ਉਹਨਾਂ ਲਈ ਸੂਟ ਇਹ ਮਿਲ ਜਾਣਗੇ। ਕਈ ਵਾਰ ਫਿਰ ਸੇਲ ਹੋ ਜਾਂਦੇ ਆ ਸੂਟ, ਕਾਫੀ ਸਾਰੀਆਂ ਭੈਣਾਂ ਰਹਿ ਜਾਂਦੀਆਂ ਆ। ਜਿਹੜਾ ਇਹ ਆਪਾਂ ਕੱਪੜਾ ਦੀ ਗੱਲ ਕਰੀਏ ਜੀ, ਪੂਰਾ 5 ਮੀਟਰ ਹੈਗਾ, 5 ਮੀਟਰ ਸੂਟ ਮਿਲੂਗਾ। ਕੋਟਾ ਡੋਰੀਆ ਬਹੁਤ ਸੋਹਣਾ। ਤੁਹਾਨੂੰ ਆਪਾਂ ਬਾਜੂ ਦਾ ਕੰਮ ਚੈੱਕ ਕਰਵਾਉਣੇ ਆ ਇਹਦਾ। ਲਓ ਜੀ, ਇਹ ਹੋ ਗਿਆ ਬਾਜੂ ਦਾ ਕੰਮ। ਮੇਰੇ ਬੇਟੇ ਦਾ ਜਨਮ ਦਿਨ ਹੈ ਭੈਣੋ, ਇਸ ਕਰਕੇ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਆਫਰ ਲੈ ਕੇ ਆਏ ਹਾਂ। ਤੇ ਸਾਰੀਆਂ ਭੈਣਾਂ ਮੈਨੂੰ ਬਲੈਸਿੰਗ ਦਿਓ ਮੇਰੇ ਬੇਟੇ ਦੇ ਜਨਮ ਦਿਨ ਦੀਆਂ। ਲਓ ਜੀ, ਦੇਖੋ ਲਵੈਂਡਰ ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਠੀਕ ਹੈ ਜੀ, ਇਹ ਹੋ ਗਏ ਸਾਰੇ ਸੂਟ। ਆਪਾਂ ਦੁਬਾਰਾ ਤੋਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਰਿਪੀਟ 'ਚ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਨੈਕ ਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਤੁਸੀਂ ਜਲਦੀ ਜਲਦੀ ਭੈਣਾਂ ਨੇ ਬੁੱਕ ਕਰ ਲੈਣੇ ਆ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਾਂ ਭੈਣਾਂ ਲਈ ਆਫਰ ਦੇ ਵਿੱਚ ਲੈ ਕੇ ਆਉਣੇ ਆ। ਦੇਖੋ ਕਿੰਨਾ ਸੋਹਣਾ ਸੂਟ ਬਣੂਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਾਈਨਿੰਗ ਲਾ ਕੇ ਸੂਟ ਨੇ ਰੈਡੀ ਹੋਣਾ। ਠੀਕ ਹੈ ਜੀ, ਜਿਹੜੇ ਥੱਲੇ ਲਾਈਨਿੰਗ ਲੱਗਣੀ ਆਪਾਂ ਉਹਦਾ ਲਾਈਨਿੰਗ ਹੀ ਦੱਸਾਂਗੇ। ਇਹ ਸੂਟ ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗਾ। ਇਹ ਵੀ ਤੁਸੀਂ ਸੂਟ ਬਹੁਤ ਸੋਹਣਾ ਦੇਖੋ, ਕਲਰ ਚੈੱਕ ਕਰੋ ਕਿੰਨਾ ਸੋਹਣਾ। ਇਹ ਸੂਟ ਦਾ ਕੋਈ ਇਸ਼ੂ ਨਹੀਂ ਹੈਗਾ, ਲਾਈਨਿੰਗ ਤੋਂ ਬਿਨਾਂ ਵੀ ਬਣ ਜੂਗਾ ਤੇ ਲਾਈਨਿੰਗ ਵੀ ਲੱਗ ਸਕਦੀ ਹੈ। ਇਹਦੇ ਥੱਲੇ ਲਾਈਨਿੰਗ ਲਾਉਣੀ ਹੈ ਤੇ ਲਾਈਨਿੰਗ ਵੀ ਲੱਗ ਜਾਊਗੀ। ਇਹ ਵਾਲਾ ਸੂਟ ਹੋ ਗਿਆ, ਇਹਨਾਂ ਦੇ ਥੱਲੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਜੀ। ਇਹ ਆਰੀ ਦਾ ਕੰਮ ਹੈ, ਉਹ ਮਸ਼ੀਨ ਵਰਕ ਹੈਗੇ ਸਾਰੇ। ਠੀਕ ਹੈ, ਇਹ ਵੀ ਮਸ਼ੀਨ ਵਰਕ ਦਾ ਸੂਟ। ਲਓ ਭੈਣੋ, ਜਲਦੀ ਜਲਦੀ ਬੁੱਕ ਕਰ ਲਓ, ਸੂਟ ਕਰ ਦਿਓ। ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਣੇ ਆ। ਤੇ ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਸਿਫਤ ਬਾਈ ਸੁਮਨ, ਤੁਸੀਂ ਸਾਨੂੰ ਉੱਥੇ ਜਾ ਕੇ ਵੀ ਫੋਲੋ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ।